ਜੇਲ੍ਹਾਂ 'ਚੋਂ ਚੱਲ ਰਿਹਾ ਨਸ਼ੇ ਦਾ ਕਾਰੋਬਾਰ, ਹਾਈ ਕੋਰਟ ਨੇ ਲਾਈ ਸਰਕਾਰ ਤੇ ਪੁਲਿਸ ਨੂੰ ਫਟਕਾਰ। 2 ਫੋਨਾਂ ਤੋਂ 43,000 ਕਾਲਾਂ ਆਉਣ, ਹਵਾਲਾਤੀ ਬੈਠੇ ਮੌਜਾਂ ਉਡਾਉਣ। 9 ਮਹੀਨੇ ਦੀ ਜਾਂਚ ਦੇ ਬਾਵਜੂਦ ਕਿਉਂ ਨਹੀਂ ਹੋਈ ਕੋਈ ਕਾਰਵਾਈ?
ਗੱਲ ਉਹਨਾਂ ਜੇਲ੍ਹਾਂ ਦੀ ਕਰਦੇ ਹਾਂ ਜਿਨ੍ਹਾਂ ਨੂੰ ਕੈਦੀਆਂ ਨੇ Call Center ਹੀ ਬਣਾ ਦਿੱਤਾ ਹੈ, ਕਿਉਂਕਿ ਇੱਕ ਜੇਲ੍ਹ ਚੋਂ 2 ਫੋਨਾਂ ਦੇ ਜ਼ਰੀਏ 43,000 ਕਾਲਾਂ, ਜੀ ਹਾਂ ਸਹੀ ਸੁਣਿਆ ਤੁਸੀਂ, 43,000 ਕਾਲਾਂ ਆਈਆਂ ਨੇ। ਇਹਨਾਂ ਕਾਲਾਂ ਦੇ ਜ਼ਰੀਏ ਹੀ ਇੱਕ ਡਰੱਗ ਰੈਕੇਟ ਚਲਾਇਆ ਜਾ ਰਿਹਾ ਸੀ ਅਤੇ ਹੁਣ ਇਸ ਮਾਮਲੇ 'ਚ ਹਾਈ ਕੋਰਟ ਦੀਆਂ ਸਖਤ ਟਿੱਪਣੀਆਂ ਵੇਖਣ ਨੂੰ ਮਿਲੀ ਹੈ। ਹਾਈ ਕੋਰਟ ਨੇ ਪੰਜਾਬ ਪੁਲਿਸ ਨੂੰ ਫਟਕਾਰ ਲਗਾਈ ਹੈ। ਪੂਰਾ ਮਾਮਲਾ ਕੀ ਹੈ, ਇਸ ਰਿਪੋਰਟ 'ਚ ਵੇਖੋ।
ਜੀ ਹਾਂ, ਇੱਕ ਬੇਲ ਐਪਲੀਕੇਸ਼ਨ ਤੇ ਇੱਕ RTI ਨੇ ਪੰਜਾਬ ਦੀਆਂ ਜੇਲ੍ਹਾਂ 'ਚ ਨਸ਼ਿਆਂ ਵਾਲੀ ਖੇਡ ਅਤੇ ਕਿਵੇਂ ਜੇਲ੍ਹਾਂ 'ਚ ਸ਼ਰੇਆਮ ਕੈਦੀ ਮੋਬਾਈਲਾਂ ਦਾ ਇਸਤੇਮਾਲ ਕਰਦੇ ਨੇ, ਇਸ ਦੀ ਪੋਲ ਖੋਲ ਦਿੱਤੀ ਹੈ। ਜੀ ਹਾਂ, ਫਿਰੋਜ਼ਪੁਰ ਜੇਲ੍ਹ 'ਚੋਂ ਚੱਲ ਰਹੇ ਡਰੱਗ ਰੈਕੇਟ ਦੇ ਮਾਮਲੇ 'ਚ ਸੁਣਵਾਈ ਕਰਦਿਆਂ ਹਾਈ ਕੋਰਟ ਨੇ ਸੂਬਾ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਨੂੰ ਸਖਤ ਫਟਕਾਰ ਲਗਾਈ ਹੈ। ਫਿਰੋਜ਼ਪੁਰ ਜੇਲ੍ਹ 'ਚੋਂ 2 ਮੋਬਾਈਲਾਂ ਦੇ ਰਾਹੀਂ ਕੀਤੀਆਂ ਗਈਆਂ 43,000, ਜੀ ਹਾਂ 43,000 ਕਾਲਾਂ ਦੇ ਮਾਮਲੇ 'ਚ ਹਾਈ ਕੋਰਟ ਦੀ ਸਖਤੀ ਵੇਖਣ ਨੂੰ ਮਿਲੀ ਹੈ। ਹਾਈ ਕੋਰਟ ਨੇ ਸਖਤ ਲਹਿਜ਼ੇ 'ਚ ਸਵਾਲ ਪੁੱਛਿਆ ਹੈ ਕਿ 9 ਮਹੀਨਿਆਂ ਦੀ ਜਾਂਚ ਦੇ ਬਾਵਜੂਦ ਕੋਈ ਕਾਰਵਾਈ ਕਿਉਂ ਨਾ ਕੀਤੀ ਗਈ। ਨਾਲ ਹੀ ਸਵਾਲ ਇਹ ਵੀ ਪੁੱਛਿਆ ਗਿਆ ਕਿ ਕਿਉਂ ਨਾ ਇਸ ਮਾਮਲੇ ਦੀ ਜਾਂਚ ਹਾਈ ਕੋਰਟ ਨੂੰ ਸੌਂਪ ਦਿੱਤੀ ਜਾਵੇ। ਹਾਈ ਕੋਰਟ ਨੇ ਟਿੱਪਣੀ ਕਰਦਿਆਂ ਸਵਾਲ ਵੀ ਪੁੱਛਿਆ ਕਿ ਕਿਉਂ ਗ੍ਰਿਫਤਾਰ ਮੁਲਜ਼ਮਾਂ ਤੋਂ, ਫੋਨ ਚਲਾਉਣ ਵਾਲੇ ਮੁਲਜ਼ਮਾਂ ਤੋਂ ਅਧਿਕਾਰੀਆਂ ਦੀ ਮਿਲੀਭੁਗਤ ਬਾਰੇ ਨਹੀਂ ਪੁੱਛਿਆ ਗਿਆ, ਕਿਉਂਕਿ ਇਹਨਾਂ ਦੀ ਮਿਲੀਭੁਗਤ ਤੋਂ ਬਿਨਾਂ ਇਹ ਸਭ ਕੁਝ ਚੱਲ ਨਹੀਂ ਸਕਦਾ। ਹੁਣ ਤੁਹਾਨੂੰ ਇਹ ਵੀ ਦੱਸਦੇ ਹਾਂ ਕਿ ਆਖਰ ਇਸ ਮਾਮਲੇ ਦਾ ਖੁਲਾਸਾ ਕਿਵੇਂ ਹੁੰਦਾ ਹੈ ਤੇ ਇਹ ਪੂਰਾ ਮਾਮਲਾ ਕੀ ਹੈ। ਦਰਅਸਲ ਪੁਲਿਸ ਨੂੰ ਖੁਫੀਆ ਜਾਣਕਾਰੀ ਮਿਲੀ ਸੀ ਕਿ ਫਿਰੋਜ਼ਪੁਰ ਜੇਲ੍ਹ 'ਚ 2 ਕੈਦੀ ਜੇਲ੍ਹ ਦੇ ਅੰਦਰੋਂ ਹੀ ਡਰੱਗ ਰੈਕੇਟ ਚਲਾ ਰਹੇ ਨੇ। ਇਸ ਮਾਮਲੇ 'ਚ ਸਪੈਸ਼ਲ ਆਪਰੇਸ਼ਨ ਸੈੱਲ ਨੇ 28 ਮਾਰਚ ਨੂੰ, ਯਾਨੀ ਕਿ ਤਕਰੀਬਨ 9 ਮਹੀਨੇ ਪਹਿਲਾਂ ਫਾਜ਼ਿਲਕਾ 'ਚ ਇੱਕ FIR ਦਰਜ ਕਰਕੇ ਜਾਂਚ ਸ਼ੁਰੂ ਕੀਤੀ। ਜਾਂਚ ਦੌਰਾਨ 2 ਮਹਿਲਾਵਾਂ ਦਾ ਨਾਮ ਨਿਕਲ ਕੇ ਸਾਹਮਣੇ ਆਇਆ, ਜੋ ਇਹਨਾਂ ਮੁਲਜ਼ਮਾਂ ਦੇ ਨਾਲ ਮਿਲ ਕੇ ਰੈਕੇਟ ਚਲਾ ਰਹੀਆਂ ਸੀ। ਇਸੇ ਜਾਂਚ ਦੌਰਾਨ ਇਹ ਵੀ ਗੱਲ ਨਿਕਲ ਕੇ ਸਾਹਮਣੇ ਆਈ ਕਿ ਜੇਲ੍ਹ 'ਚੋਂ 2 ਫੋਨਾਂ ਤੋਂ ਤਕਰੀਬਨ 43,000 ਕਾਲਾਂ ਕੀਤੀਆਂ ਗਈਆਂ, ਜਿਸ ਤੋਂ ਬਾਅਦ ਇਹਨਾਂ ਦੋਵੇਂ ਮਹਿਲਾਵਾਂ ਦੇ ਖਿਲਾਫ ਵੀ ਮਾਮਲਾ ਦਰਜ ਕਰ ਲਿੱਤਾ ਗਿਆ। ਇਹਨਾਂ ਦੋਹਾਂ ਮਹਿਲਾਵਾਂ 'ਚੋਂ ਗੀਤਾਂਜਲੀ ਨਾਮ ਦੇ ਮਹਿਲਾ ਵੱਲੋਂ ਹਾਈ ਕੋਰਟ ਤੋਂ ਅਗਾਊਂ ਜ਼ਮਾਨਤ ਮੰਗੀ ਗਈ। ਇਸ ਤੇ ਸੁਣਵਾਈ ਹੋਈ ਤਾਂ ਪੁਲਿਸ ਨੇ ਅਦਾਲਤ ਨੂੰ ਇਹ ਜਾਣਕਾਰੀ ਦਿੱਤੀ ਕਿ ਇਸ ਮਾਮਲੇ 'ਚ ਹਾਲੇ ਕੁਝ ਠੋਸ ਸਬੂਤ ਪੁਲਿਸ ਦੇ ਹੱਥ ਨਹੀਂ ਲੱਗਿਆ।
ਤੇ ਕਿਸੇ ਜੇਲ੍ਹ ਅਧਿਕਾਰੀ ਨੂੰ ਇਸ ਮਾਮਲੇ 'ਚ ਨਾਮਜ਼ਦ ਫਿਲਹਾਲ ਨਹੀਂ ਕੀਤਾ ਗਿਆ, ਜਿਸ ਤੋਂ ਬਾਅਦ ਹੀ ਹਾਈ ਕੋਰਟ ਦਾ ਇਹ ਤਲਖ ਅੰਦਾਜ਼ ਵੇਖਣ ਨੂੰ ਮਿਲਿਆ ਕਿ ਹਾਲੇ ਤੱਕ ਉਸ ਜੇਲ੍ਹ ਅਧਿਕਾਰੀ ਦਾ ਨਾਮ ਕਿਵੇਂ ਸਾਹਮਣੇ ਨਹੀਂ ਆਇਆ ਜਿਸ ਦੀ ਮਿਲੀਭੁਗਤ ਕਾਰਨ ਇਹ ਡਰੱਗ ਰੈਕੇਟ ਚੱਲ ਰਿਹਾ ਸੀ।
ਐਡਵੋਕੇਟ ਜਨਰਲ ਬਾਰ-ਬਾਰ ਇਹ ਕਹਿੰਦੇ ਨੇ ਕਿ ਇਸ ਮਾਮਲੇ ਦੀ ਸੀਬੀਆਈ ਜਾਂਚ ਨਾ ਸੌਂਪੀ ਜਾਵੇ, ਪੰਜਾਬ ਪੁਲਿਸ ਇਸ ਮਾਮਲੇ ਦੀ ਸਹੀ ਤਰੀਕੇ ਨਾਲ ਜਾਂਚ ਕਰ ਲੇਗੀ। ਹਾਈ ਕੋਰਟ ਫਿਰ ਸਵਾਲ ਚੱਕਦਾ ਹੈ ਕਿ 9 ਮਹੀਨਿਆਂ 'ਚ ਜਿਹੜੀ ਜਾਂਚ ਕੀਤੀ ਹੈ, ਉਹਦੇ ਵਿੱਚ ਕੋਈ ਜੇਲ੍ਹ ਅਫੀਸ਼ੀਅਲ ਸਾਹਮਣੇ ਨਹੀਂ ਆਇਆ। ਸਾਫ਼ ਹੈ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਮਿਲੀ ਭਗਤ ਹੈ। ਇਸ ਡਰੱਗ ਰੈਕੇਟ ਵਿੱਚ ਇਹੀ ਲੋਕ ਨਹੀਂ, ਕੈਦੀ ਨਹੀਂ, ਜੇਲ੍ਹ ਅਫੀਸ਼ੀਅਲਸ ਵੀ ਸ਼ਾਮਿਲ ਹੋਣਗੇ, ਤਾਂ ਹੀ ਇਸ ਕਰਕੇ ਕਿਸੇ ਜੇਲ੍ਹ ਅਫੀਸ਼ੀਅਲ ਦਾ ਨਾਮ ਸਾਹਮਣੇ ਨਹੀਂ ਆਇਆ। ਹਾਈ ਕੋਰਟ ਕਹਿੰਦਾ ਕਿ ਇਸ ਮਾਮਲੇ ਦੀ ਜਾਂਚ ਸੀਬੀਆਈ ਨੂੰ ਸੌਂਪੀ ਜਾਣੀ ਬੇਹੱਦ ਜ਼ਰੂਰੀ ਹੈ। ਇਹ ਬਹੁਤ ਸੰਗੀਨ ਮਾਮਲਾ ਹੈ ਔਰ ਪੰਜਾਬ ਦੀ ਜੇਲ੍ਹਾਂ ਵਿੱਚ ਲਗਾਤਾਰ ਮੋਬਾਈਲ ਫੋਨ ਇਸਤੇਮਾਲ ਹੋਣ ਦੇ ਮਾਮਲੇ ਸਾਹਮਣੇ ਆਉਂਦੇ ਰਹੇ ਨੇ, ਲੇਕਿਨ ਇਹ ਮਾਮਲਾ ਸੰਗੀਨ ਇਸ ਕਰਕੇ ਹੋ ਜਾਂਦਾ ਹੈ ਕਿ ਸਿਰਫ 2 ਮੋਬਾਈਲ ਫੋਨਸ ਤੋਂ 43,000, 43,000 ਇੱਕ ਬਹੁਤ ਵੱਡੀ ਫਿਗਰ ਹੁੰਦੀ ਹੈ ਜਿਹਦੇ ਤੇ ਕਾਲ ਕੀਤੀਆਂ ਜਾ ਰਹੀਆਂ। ਉਹ ਤੋਂ ਬਾਅਦ ਫਿਰ ਪੰਜਾਬ ਸਰਕਾਰ ਕਹਿੰਦੀ ਹੈ, ਐਡਵੋਕੇਟ ਜਨਰਲ ਹਾਈ ਕੋਰਟ ਨੇ ਇੱਕ ਆਸ਼ਵਾਸਨ ਦਿੰਦੇ ਨੇ ਕਿ ਸਾਨੂੰ ਸਿਰਫ 10 ਦਿਨਾਂ ਦਾ ਟਾਈਮ ਦੇ ਦਿਓ, 10 ਦਿਨਾਂ 'ਚ ਜੇ ਅਸੀਂ ਕਾਰਵਾਈ ਨਹੀਂ ਕਰਦੇ ਫਿਰ ਸੀਬੀਆਈ ਜਾਂਚ ਦਿੱਤੀ ਜਾਵੇ। ਹਾਈ ਕੋਰਟ ਕਹਿੰਦਾ ਹੈ ਕਿ ਮੈਨੂੰ ਨਹੀਂ ਲੱਗਦਾ ਕਿ ਜਿਹੜੀ ਜਾਂਚ 9 ਮਹੀਨਿਆਂ 'ਚ ਨਹੀਂ ਹੋ ਸਕੀ, ਉਹ 10 ਦਿਨਾਂ ਵਿੱਚ ਤੁਸੀਂ ਕਿਵੇਂ ਕਾਰਵਾਈ ਕਰੋਗੇ। ਉਹ ਤੋਂ ਬਾਅਦ ਹਾਈ ਕੋਰਟ ਸਾਰੇ ਪੱਖਾਂ ਨੂੰ ਸੁਣ ਕੇ ਹੁਣ ਇਸ ਪੂਰੇ ਮਾਮਲੇ 'ਚ ਆਪਣਾ ਫੈਸਲਾ ਸੁਰੱਖਿਅਤ ਰੱਖ ਲਿਆ। ਹਾਈ ਕੋਰਟ ਨੇ ਇਹ ਫੈਸਲਾ ਰਿਜ਼ਰਵ ਰੱਖ ਲਿਆ। ਹਾਈ ਕੋਰਟ ਕਹਿੰਦਾ ਕਿ ਅਸੀਂ ਆਪਣੇ ਹੁਣ ਫੈਸਲੇ 'ਚ ਤੈਅ ਕਰ ਦਾਂਗੇ ਕਿ ਇਸ ਪੂਰੇ ਮਾਮਲੇ ਦੀ ਜਾਂਚ ਸੀਬੀਆਈ ਨੂੰ ਦਿੱਤੀ ਜਾਵੇ ਜਾਂ ਜੋ ਪੰਜਾਬ ਸਰਕਾਰ ਐਸ਼ੋਰੈਂਸ ਦੇ ਰਹੀ ਹੈ ਕਿ 10 ਦਿਨਾਂ ਦਾ ਸਾਨੂੰ ਮੋਹਲਤ ਦਿੱਤੀ ਜਾਵੇ।
ਤਾਂ ਜੀ ਹਾਂ, ਇੱਕ ਪਾਸੇ ਇੱਕ ਬੇਲ ਐਪਲੀਕੇਸ਼ਨ ਨੇ ਪੁਲਿਸ ਨੂੰ ਝਾੜ ਪਵਾਈ, ਤਾਂ ਦੂਜੇ ਪਾਸੇ ਹੁਣ ਗੱਲ ਉਸ ਆਰਟੀਆਈ ਦੀ ਵੀ ਕਰਨੀ ਬਣਦੀ ਹੈ ਜਿਸ ਨੇ ਪੁਲਿਸ, ਜੇਲ੍ਹ ਪ੍ਰਸ਼ਾਸਨ ਅਤੇ ਸਰਕਾਰ ਦੀ ਨੀਂਦ ਉਡਾ ਦਿੱਤੀ। ਅਕਸਰ ਸੁਰਖੀਆਂ 'ਚ ਰਹਿਣ ਵਾਲੀ ਬਠਿੰਡਾ ਦੀ ਕੇਂਦਰੀ ਜੇਲ੍ਹ, ਜਿਸ 'ਚ ਕਈ ਵੱਡੇ ਮੁਲਜ਼ਮ, ਕਈ ਵੱਡੇ ਗੈਂਗਸਟਰ, ਤਸਕਰ ਤੱਕ ਬੰਦ ਨੇ, ਉਸੇ ਨੂੰ ਲੈ ਕੇ ਇੱਕ ਆਰਟੀਆਈ ਪਾਈ ਗਈ ਸੀ, ਜਿਸ ਤੋਂ ਬਾਅਦ ਖੁਲਾਸਾ ਹੋਇਆ ਕਿ ਇਸ ਜੇਲ੍ਹ 'ਚੋਂ ਪਿਛਲੇ 5 ਸਾਲਾਂ 'ਚ 248 ਮੋਬਾਈਲ, 150 ਬੈਟਰੀਆਂ, 81 ਸਿਮ ਕਾਰਡ ਬਰਾਮਦ ਕੀਤੇ ਗਏ। ਇਸ ਸਭ ਨੂੰ ਲੈ ਕੇ 167 FIR ਦਰਜ ਕੀਤੀਆਂ ਗਈਆਂ। ਜੀ ਹਾਂ, 2018 ਤੋਂ 2023 ਤੱਕ ਜੇਲ੍ਹ 'ਚ ਮਿਲਣ ਵਾਲੇ ਫੋਨਾਂ ਦਾ ਅੰਕੜਾ ਡਬਲ ਸੈਂਚੁਰੀ ਲਾ ਚੁੱਕਿਆ। ਸਵਾਲ ਇੱਥੇ ਵੀ ਖੜਾ ਹੋ ਰਿਹਾ ਕਿ ਆਖਰ ਇਹ ਸਭ ਕੁਝ ਕਿਵੇਂ ਹੋ ਰਿਹਾ, ਕਿਸ ਦੀ ਮਿਲੀ ਭੁਗਤ ਦੇ ਨਾਲ ਮੋਬਾਈਲ ਇਹਨਾਂ ਹਾਈ ਪ੍ਰੋਫਾਈਲ ਜੇਲ੍ਹਾਂ 'ਚ ਪਹੁੰਚ ਰਹੇ ਨੇ।
5 ਸਾਲ ਦਾ ਤਕਰੀਬਨ ਮੈਨੂੰ ਡਾਟਾ ਮਿਲਿਆ 2018 ਤੋਂ ਬਾਅਦ ਦਾ 13 ਜੁਲਾਈ 2023 ਤੱਕ ਦਾ। ਉਸ ਦੇ ਵਿੱਚ 281 248 ਮੋਬਾਈਲ ਫੋਨ ਬਰਾਮਦ ਹੋਣ ਦਾ ਉਸ 'ਚ ਅੰਕੜੇ ਸਾਹਮਣੇ ਆਏ ਆ 5 ਸਾਲ ਦੇ, 5.5 ਸਾਲ ਦੇ ਵਿੱਚ, ਤੇ ਉਸ ਦੇ ਵਿੱਚ 81 ਸਿਮ ਕਾਰਡ ਬਰਾਮਦ ਹੋਏ ਆ, 150 ਮੋਬਾਈਲ ਦੀਆਂ ਬੈਟਰੀਆਂ ਬਰਾਮਦ ਹੋ ਚੁੱਕੀਆਂ ਜੇਲ੍ਹ ਦੇ ਵਿੱਚੋਂ। ਤੇ ਜਿਹੜੀ ਜੇਲ੍ਹ ਪ੍ਰਸ਼ਾਸਨ ਵੱਲੋਂ ਜਾਂ ਜੇਲ੍ਹ ਅਧਿਕਾਰੀ ਵੱਲੋਂ FIR ਦਰਜ ਕਰਵਾਈ ਗਏ ਨੇ, ਉਹ 167 FIR ਦਰਜ ਕਰਵਾਈ ਜਾ ਚੁੱਕੀ ਹੈ। ਜਾਂਚ ਕਰਾਉਣ ਹੋਣੀ ਚਾਹੀਦੀ ਹੈ, ਬਹੁਤ ਜ਼ਰੂਰੀ ਵੱਡੀ, ਵੀ ਕਿੱਥੋਂ ਮੋਬਾਈਲ ਆ ਰਹੇ, ਕਿਵੇਂ ਆ ਰਹੇ ਆ, ਜੈਮਰ ਲੱਗੇ ਹੋਏ ਆ, ਜੈਮਰ ਲੱਗੇ ਹੋਣ ਦੇ ਬਾਵਜੂਦ ਇਹ ਮੋਬਾਈਲ ਕਿਵੇਂ ਕੰਮ ਕਰਦੇ ਆ ਉੱਥੇ, ਜਾਂ ਇਹ ਮੋਬਾਈਲ ਪਹੁੰਚਣ ਦਾ ਉੱਥੇ ਕਾਰਨ ਕੀ ਹੈ ਬਾਹਰੋਂ ਇੱਥੇ।
ਇੱਕ ਪਾਸੇ ਹਾਈ ਕੋਰਟ ਦੀ ਫਟਕਾਰ ਤੇ ਦੂਜੇ ਪਾਸੇ ਆਰਟੀਆਈ ਤੋਂ ਬਾਅਦ ਸਵਾਲਾਂ 'ਚ ਘਿਰੀ ਪੁਲਿਸ ਅਤੇ ਸਰਕਾਰ। ਅਜਿਹੇ 'ਚ ਵੱਡਾ ਸਵਾਲ ਤਾਂ ਇਹੀ ਹੈ ਨਾ ਕਿ ਆਖਰ ਖਾਕੀ ਵਾਲੀਆਂ ਉਹ ਕਾਲੀਆਂ ਭੇਡਾਂ ਕਦੋਂ ਬੇਨਕਾਬ ਹੋਣਗੀਆਂ, ਕਦੋਂ ਉਹਨਾਂ ਦੇ ਖਿਲਾਫ ਕਾਰਵਾਈ ਹੋਵੇਗੀ ਜਿਨ੍ਹਾਂ ਦੀ ਮਿਲੀਭੁਗਤ ਦੇ ਨਾਲ ਜੇਲ੍ਹਾਂ 'ਚ ਮੋਬਾਈਲ ਪਹੁੰਚ ਰਹੇ ਨੇ।
ਜੇਲ੍ਹਾਂ 'ਚੋਂ ਡਰੱਗ ਰੈਕੇਟ ਚੱਲ ਰਹੇ ਨੇ, ਜੇਲ੍ਹਾਂ 'ਚੋਂ ਫਿਰੌਤੀ ਵਾਲੀਆਂ ਅਤੇ ਵੀਡੀਓ ਕਾਲਾਂ ਆ ਰਹੀਆਂ ਨੇ। ਦੱਸੋ ਕਿ ਕੀ ਸਮਝੀਏ? PTC News ਲਈ ਚੰਡੀਗੜ੍ਹ ਤੋਂ ਪ੍ਰੀਤ ਮਹਿਤਾ ਦੇ ਨਾਲ ਬਠਿੰਡਾ ਤੋਂ ਮੁਨੀਸ਼ ਗਰਗ ਦੀ ਰਿਪੋਰਟ।